ਅਸੀਂ ਪਾਣੀ ਕਿੱਥੋਂ ਪੀਵਾਂਗੇ? ਸੋ ਇਹਦੇ ਤੇ ਸਾਨੂੰ ਸੋਚਣਾ ਬਣਦਾ ਹੈਗਾ। ਕਈ ਵਾਰੀ ਧਰਨੇ ਲੱਗੇ ਹੁੰਦੇ ਨੇ, ਬਹੁਤ ਸਾਰੀਆਂ ਗੱਲਾਂ ਦਾ ਸਾਡੇ ਜ਼ਿਆਦਾਤਰ ਖਿੱਤਾ ਜਿਹੜਾ ਹੈਗਾ, ਸਾਡੇ ਚਾਚੇ ਤਾਏ ਬਜ਼ੁਰਗ ਨੇ, ਅਨਪੜ੍ਹ ਨੇ, ਬਹੁਤ ਸਾਰੀਆਂ ਗੱਲਾਂ ਦਾ ਇਹਨਾਂ ਨੂੰ ਪਤਾ ਨਹੀਂ ਲੱਗਦਾ, ਪਰ ਸੋਚ ਸਕਦੇ ਨੇ। ਖਬਰਾਂ ਦੇ ਵਿੱਚ ਤਾਂ ਤੁਹਾਨੂੰ ਪਤਾ ਹੈ ਗੋਦੀ ਮੀਡੀਆ ਹੈਗਾ, ਸਰਕਾਰਾਂ ਦੇ ਪੱਖ ਦੀ ਗੱਲ ਕਰਦਾ ਹੈਗਾ, ਤੇ ਸਾਨੂੰ ਸੋਸ਼ਲ ਮੀਡੀਆ ਤੇ ਆਪ ਇੱਕ ਗੱਲ ਰੱਖਣੀ ਪੈਂਦੀ ਹੈ। ਇਸ ਕਰਕੇ ਜਿਹੜੇ ਹੋਰ ਵੀ ਮੁੱਦੇ ਨੇ, ਸਾਨੂੰ ਧਿਆਨ ਦੇਣਾ ਚਾਹੀਦਾ ਹੈ। ਹੁਣ ਵੀ ਪਿੱਛੇ ਜਿਹੇ ਇੱਕ ਮੁੱਦਾ, 5-4 ਦਿਨ ਹੋਏ ਨੇ, ਵੋਟਾਂ ਦਾ ਮੁੱਦਾ ਉੱਠਿਆ ਹੋਇਆ ਹੈਗਾ ਵੀ ਜਿਹਦੇ ਵਿੱਚ 75 ਲੱਖ ਵੋਟਰ ਨੇ ਜਿਹੜੇ ਉਹ ਜਾਅਲੀ ਨੇ, ਇੱਕ ਨਹੀਂ, ਦੋ ਨਹੀਂ, ਇੱਕ ਇੱਕ ਕਮਰੇ 'ਚ ਕਹਿੰਦੇ 80 ਬੰਦੇ ਰਹਿੰਦੇ ਨੇ, ਵੋਟਾਂ ਬਣਾਈਆਂ ਗਈਆਂ ਨੇ। ਕਾਹਦੇ ਲਈ? ਸਿਰਫ ਸੱਤਾ ਤੇ ਆਉਣ। ਜੇ ਸੱਤਾ ਦੇ ਵਿੱਚੋਂ ਨਿੱਜੀ ਸੰਪਤੀ ਖਤਮ ਕਰ ਦਿੱਤੀ ਜਾਵੇ, ਜੇ ਪੈਨਸ਼ਨ ਬੰਦ ਕਰ ਦਿੱਤੀ ਜਾਵੇ ਇਹਨਾਂ ਦੀ, ਤਾਂ ਮੈਨੂੰ ਨਹੀਂ ਲੱਗਦਾ ਛੇਤੀ ਕੋਈ ਕਹਿ ਦੂ ਵੀ ਮੈਂ ਐਮਐਲਏ ਬਣਨਾ ਜਾਂ ਮੈਂ ਕੁਛ ਬਣਨਾ। ਫਿਰ ਕੋਈ ਕੰਮ ਕਰਨ ਵਾਲਾ ਬੰਦਾ ਹੀ ਮੂਹਰੇ ਆਊਗਾ। ਜਦੋਂ ਤੱਕ ਏਦਾਂ ਇਹਨਾਂ ਦੀਆਂ ਪ੍ਰਾਪਰਟੀਆਂ ਦੀ ਜਾਂਚ ਨਹੀਂ ਹੁੰਦੀ ਹੈਗੀ, ਇਹ ਗੜਬੜਾਂ ਦੂਰ ਨਹੀਂ ਹੁੰਦੀਆਂ ਹੈਗੀਆਂ, ਸਾਡੇ ਦੇਸ਼ ਨੇ ਲੁੱਟਦਾ ਤੇ ਸਾਡੇ ਦੇਸ਼ ਨੇ ਕੁੱਟਦਾ ਹੀ ਰਹਿਣਾ ਹੈ।